ਨਸ਼ਿਆਂ ਦੇ ਵਿਰੁੱਧ ਸਾਰੇ ਪਿੰਡ ਨੇ ਸੌਂ ਖਾ ਕੇ ਅੱਜ ਇਹ ਫੈਸਲਾ ਕੀਤਾ ਗਿਆ ਕਿ ਆਪਾਂ ਕਿਸੇ ਵੀ ਨਸ਼ਾ ਵੇਚਰ ਵਾਲੇ ਦਾ ਖਤਰਾ ਨਹੀਂ ਕਰਨਾ ਅਗਰ ਉਹ ਕਰਦਾ ਹੋਗਾ ਤਾਂ ਨਾਮ ਦੀ ਨਾਲ ਇਨਫੋਰਮੇਸ਼ਨ ਦੇਣੀ ਸਾਰੇ ਆ ਪਿੰਡ ਭਰਾਵਾਂ ਨੇ ਅੱਜ ਇੱਥੇ ਸੌਂ ਖਾਦੀਆ ਕਿ ਨਸ਼ੇ ਦੇ ਖਿਲਾਫ ਨਾ ਕਿਸੇ ਦੀ ਜਮਾਨਤ ਦੇਵਾਂਗੇ ਤੇ ਨਾ ਕਿਸੇ ਨੂੰ ਦੇਣ ਦਵਾਂਗੇ ਸਾਰੇ ਅਸੀਂ ਤਗੜੇ ਹੋ ਕੇ ਆਪਣੇ ਲੀਡਰ ਦਾ ਸਾਥ ਦਈਏ ਤੇ ਦੇਵਾਂਗੇ ਵੀ ਬੜਾ ਭਰਮੰਗਾਰਾ ਮਿਲਿਆ ਵੱਡੇ ਪਰਿਵਾਰੀ ਸਾਰੇ ਖੁਦੋ ਕੇ ਸੌਂ ਖਾਦੀਏ ਕਿ ਨਸ਼ਾ ਮੁਕਤਾਂ ਉਹਨਾਂ ਜਰ ਮੈਂ ਸਮਝਦਾ ਵੀ ਪੰਜਾਬ ਨਸ਼ਾ ਮੁਕਤ ਨਹੀਂ ਹੋ ਸਕਦਾ ਜਿੰਨਾ ਚਿਰ ਪਿੰਡਾਂ ਦੇ ਲੋਕ ਖੁਦ ਆਪਣਾ ਸੀ ਸਹਿਯੋਗ ਨਾਲ ਵਿੱਚ ਪਾਈਏ ਸਾਨੂੰ ਬੜਾ ਮਾਣ ਹੈ ਉਹਨਾਂ ਦੇ ਕਿ ਜਿਹੜਾ ਇਹ ਸਾਡੇ ਚੱਲ ਰਿਹਾ ਵਾ ਯੁੱਧ ਨਸ਼ਿਆਂ ਵਿਰੁੱਧ ਇਸ ਵਿੱਚ ਸਾਡੇ ਪੂਰੇ ਨਗਰ ਨੇ ਸਹਿਯੋਗ ਦੇਣ ਦਾ ਸਾਫ਼ ਪ੍ਰੋਮਿਸ ਕੀਤਾ ਹੈ ਜੀ ਅੱਜ ਪਿੰਡ ਹਰਤੁਰਵਾਲ ਕਰਨ ਕੋਰਤ ਵਿੱਚ ਮੈਂ ਆਇਆ ਪੰਜਾਬ ਸਰਕਾਰ ਨੇ ਨਸ਼ਿਆਂ ਦਾ ਜਿਹੜਾ ਖੀਲਾ ਜਿਹੜਾ ਲੱਕ ਤੋੜਨ ਦਾ ਫੈਸਲਾ ਕਰ ਲਿਆ ਹੈ ਸ਼ੁਰੂਆਤ ਹਰਤੁਰਵਾਲ ਪੁਰੂ ਤੋਂ ਕੀਤੀ ਹੈ ਸਾਰੇ ਪਿੰਡ ਵਾਸੀਆਂ ਦਾ ਸਹਿਯੋਗ ਮੰਗਿਆ ਹੈ ਪਿੰਡ ਵਾਸੀ ਸਹਿਯੋਗ ਕਰਨਗੇ ਤੇ ਆਪਾਂ ਇਸ ਮਹਿੰਮ ਵਿੱਚ ਬਿਲਕੁਲ ਕਾਮਯਾਬ ਹੋ ਜਾਗੇ ਬਹੁਤ ਵੱਡੀ ਪਰਤੇ ਨਸ਼ਾ ਤਸਕਰ ਫੜ ਵੀ ਲਏ ਨੇ ਔਰ ਉਹਨਾਂ ਨੂੰ ਵਾਰਨਿੰਗ ਦਿੱਤੀ ਆ ਕਿ ਜਾਂ ਨਸ਼ਾ ਛੱਡੋ ਜਾਂ ਪੰਜਾਬ ਛੱਡੋ ਇਹ ਖੀਰਲਾ ਮੌਕਾ ਹੈ ਜਿਹੜਾ ਨਹੀਂ ਫੜ ਛੱਡੇਗਾ ਉਹਨੂੰ ਫੜ ਕੇ ਅੰਦਰ ਦਿਆਂਗੇ ਬਹੁਤ ਵਧੀਆ ਵੇਖੀ ਲੈ ਪਿੰਡਾਂ ਚ ਕਿਵੇਂ ਦਿਹਾਗਾਂ ਮਿਲਦਾ ਸਾਰੇ ਪਿੰਡਾਂ ਦੇ ਲੋਕਾਂ ਨੇ ਫੈਸਲਾ ਕਰ ਲਿਆ ਸੋਚ ਕਾਈ ਗਈ ਪਿੰਡ ਦੇ ਲੋਕਾਂ ਨੂੰ ਨਸ਼ਿਆਂ ਦੇ ਵਿਰੁੱਧ ਸਾਰੇ ਪਿੰਡ ਨੇ ਸੌਂ ਖਾ ਕੇ ਅੱਜ ਇਹ ਫੈਸਲਾ ਕੀਤਾ ਗਿਆ ਆ ਕਿ ਆਪਾਂ ਕਿਸੇ ਵੀ ਨਸ਼ਾ ਵੇਚਣ ਵਾਲੇ ਦਾ ਖਾਤਰ ਨਹੀਂ ਕਰਨਾ ਅਗਰ ਉਹ ਕਰਦਾ ਹੋਊਗਾ ਤਾਂ ਨਾਲ ਦੀ ਨਾਲ ਇਨਫਾਰਮੇਸ਼ਨ ਦੇਣੀ ਉਹ ਤਾਂ ਠੀਕ ਕਰਾਂਗੇ ਜੀ ਉਹਨਾਂ ਨੂੰ ਫੰਡਲੇ ਨੇ ਬੰਦੇ ਜਿਹੜੇ ਉਹ ਸ਼ਰਾਬ ਨਮਰੇ ਨੇ ਉਹ ਸੋ ਫੜ ਕੇ ਅੰਦਰ ਦੇਜੋ ਅੱਜ ਨਾਲ ਜੀ ਜਿਹੜੀ ਮੁੱਖ ਮੰਤਰੀ ਪੰਜਾਬ ਨਸ਼ਾ ਛਡਾਊ ਮੁਹਿੰਮ ਜੁਦ ਨਸ਼ਾ ਅਭਰੁੱਧ ਪਹਿਲੀ ਮੀਟਿੰਗ ਅੱਜ ਹਲਕਾ ਡੇਰਾ ਬਾਬਾ ਨਾਨਕ ਦੀ ਹਰਦੁਰਵਾਲ ਖੁਰਦ ਸਾਡਾ ਹਰਮਨ ਪਿਆਰਾ ਐਮਐਲਏ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਉਹਨਾਂ ਦੀ ਰਹਿਨਮਾਈ ਇੱਥੇ ਹੋਈ ਸਾਰਿਆਂ ਭੈਣ ਭਰਾਵਾਂ ਨੇ ਅੱਜ ਇੱਥੇ ਸੌ ਖਾਧੀ ਆ ਕਿ ਨਸ਼ੇ ਦੇ ਖਿਲਾਫ ਨਾ ਕਿਸੇ ਦੀ ਜਮਾਨਤ ਦਵਾਵਾਂਗੇ ਤੇ ਨਾ ਕਿਸੇ ਨੂੰ ਦੇਣ ਦਵਾਵਾਂਗੇ ਤੇ ਨਾ ਨਸ਼ਾ ਪਿੰਡ ਵਿੱਚ ਵਗਣ ਦਵਾਂਗੇ ਜੋ ਵੀ ਰੰਦਾਵਾ ਸਾਹਿਬ ਨੇ ਜਿੰਨੀ ਤਗੜੀ ਸਖਤ ਸਪੀਚ ਕੀਤੀ ਹੈ ਨਾ ਉਹਦੇ ਵਿੱਚ ਸਾਨੂੰ ਸਾਰੇ ਪਿੰਡ ਨੂੰ ਸਹਿਯੋਗ ਦੇ ਕੇ ਨਸ਼ਾ ਜਿਹੜਾ ਪਿੰਡ ਚੋਂ ਕੱਢ ਦੇਣਾ ਚਾਹੀਦਾ ਜਦੋਂ ਲੀਡਰ ਇਸ ਤਰ੍ਹਾਂ ਖੁੱਲੇ ਦਰਬਾਰ ਦੇ ਵਿੱਚ ਆਣ ਕੇ ਇਸ ਤਰ੍ਹਾਂ ਕਹਿਣ ਤਾਂ ਤੇ ਜਿੰਨਾ ਚਿਰ ਅਸੀਂ ਉਹਨਾਂ ਦਾ ਸਾਥ ਨਹੀਂ ਦਿੰਦੇ ਉਹਨਾਂ ਚਿਰ ਨਸ਼ਾ ਬੰਦ ਨਹੀਂ ਹੋਣਾ ਇਸ ਕਰਕੇ ਸਾਰੇ ਅਸੀਂ ਤਗੜੇ ਹੋ ਕੇ ਆਪਣੇ ਲੀਡਰ ਦਾ ਸਾਥ ਦਈਏ ਤੇ ਦੇਵਾਂਗੇ ਵੀ ਬੜਾ ਭਰਮਾ ਹੰਗਾਰਾ ਮਿਲਿਆ ਜਿਹੜੀ ਉਹਨਾਂ ਨੇ ਸੌਂ ਪਾਈ ਆ ਬੜੇ ਸਾਰੇ ਪਰਿਵਾਰਾਂ ਨੇ ਵੱਡੇ ਪਰਿਵਾਰੀ ਸਾਰੇ ਖਲੋ ਕੇ ਸੌਂ ਖਾਦੀਏ ਪੀ ਨਸ਼ਾ ਮੁਕਾਵਾਂਗੇ ਹਾਂਜੀ ਵੇਖੋ ਜੀ ਅੱਜ ਗੁਰਦੀਪ ਸਿੰਘ ਦਾਵਾ ਸਾਹਿਬ ਨੇ ਪਿੰਡ ਚ ਸੈਕੰਡ ਦੌਰਾ ਕਰਤਾ ਏ ਇਸ ਸਕੂਲ ਦੇ ਵਿੱਚੀ ਤੇ ਉਹਨਾਂ ਦਾ ਮੇਨ ਮੁੱਦਾ ਹੈ ਸਾਡਾ ਭਵੰਤਮਾਨ ਸਾਹਿਬ ਦਾ ਵੀ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਉਹਨਾਂ ਜਰ ਮੈਂ ਸਮਝਦਾ ਵੀ ਪੰਜਾਬ ਨਸ਼ਾ ਮੁਕਤ ਨਹੀਂ ਹੋ ਸਕਦਾ ਜਿੰਨਾ ਜਿੰਨਾ ਚਿਰ ਪਿੰਡਾਂ ਦੇ ਲੋਕ ਖੁਦ ਆਪਣਾ ਸੀ ਸਹਿਯੋਗ ਨਾਲ ਵਿੱਚ ਪਾਈਏ ਤੇ ਮੈਂ ਚਾਹੁੰਨਾ ਕਿ ਪਿੰਡ ਦਾ ਬੱਚਾ ਬੱਚਾ ਜਿਹੜਾ ਨੌਜਵਾਨ ਆ ਉਸ ਨਸ਼ੇ ਤੋਂ ਮੁਕਤ ਹੋਣਾ ਚਾਹੀਦਾ ਆ ਤੇ ਨਸ਼ਾ ਤੋਂ ਮੁਕਤ ਹੋ ਕੇ ਸਾਨੂੰ ਖੇਡਾਂ ਵੱਲ ਰੁਝਾਨ ਜ਼ਿਆਦਾ ਹੋਣਾ ਚਾਹੀਦਾ ਹੈ ਤੋਂ ਸਰਕਾਰ ਅੱਗੇ ਵੀ ਹੱਥ ਜੋੜ ਕੇ ਵੀ ਬੇਨਤੀ ਆ ਵੀ ਅਸੀਂ ਨਸ਼ਾ ਮੁਕਤ ਜ਼ਰੂਰ ਇਸ ਪੰਜਾਬ ਨੂੰ ਬਣਾਉਣਾ ਚਾਹੁੰਦੇ ਆ ਪਰ ਉਹਨਾਂ ਪਿੰਡਾਂ ਦੇ ਵਿੱਚ ਵੀ ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਅਜੇ ਤੱਕ ਖੇਡਾਂ ਦਾ ਕੋਈ ਸਮਾਨ ਹੀ ਨਹੀਂ ਮਿਲਦਾ ਆਪਾਂ ਬੱਚਾ ਨੂੰ ਕਿੱਦਾਂ ਗਾਈਡ ਕਰਾ ਕੇ ਵੀ ਬੱਚੇ ਖੇਡਾਂ ਵੱਲ ਤਰੋ ਖੇਡਾਂ ਵੱਲ ਤਾਂ ਪਰ ਲੈ ਕੇ ਬੱਚਾ ਨੂੰ ਤਾਂ ਹੀ ਨੌਜਵਾਨ ਪੀੜੀ ਨੂੰ ਖੜ ਸਕਦੇ ਆ ਜੇ ਸਾਡੇ ਕੋਲ ਪ੍ਰੋਪਰਲੀ ਸਾਰਾ ਸਮਾਨ ਜਮ੍ਹਾਂ ਦਾ ਖੇਡਾਂ ਦਾ ਪ੍ਰੋਪਰਲੀ ਬੱਚਾ ਨੂੰ ਸਮਾਨ ਮਿਲੇ ਸਾਡੇ ਬੱਚੇ ਵੱਧ ਤੋਂ ਵੱਧ ਜਿਹੜੇ ਖੇਡਾਂ ਵੱਲ ਉਤਸ਼ਾਹਿਤ ਕਰੀਏ ਸੋ ਇੱਕ ਅਰੀ ਮਰੀ ਫਿਰ ਹੱਥ ਜੋੜ ਕੇ ਨਗਰ ਨਿਵਾਸੀਆਂ ਕੇ ਬੇਤੀ ਆ ਵੀ ਜਿਸ ਤਰ੍ਹਾਂ ਅਸੀਂ ਅੱਜ ਗਰਦੀਸ਼ ਸਿੰਘ ਰਧਾਵਾ ਸਾਹਿਬ ਦੇ ਨਾਲ ਹੱਥ ਨਾਲ ਹੱਥ ਧਰ ਕੇ ਸਮਾਂ ਖਾਧੀਆਂ ਨੇ ਤੇ ਇਸੇ ਤਰ੍ਹਾਂ ਹੀ ਸਮਾਂ ਪੱਕੀ ਖਾ ਕੇ ਬਰਕਰਾਰ ਰਹੀ ਹੈ ਸਮਾਂ ਦੇ ਉੱਤੇ ਤੇ ਪੁਲਿਸ ਪ੍ਰਸ਼ਾਸਨ ਨੇ ਕਿ ਵੀ ਮੈਂ ਇਹ ਮੰਗ ਕਰਦਾ ਜਿਹੜਾ ਵੀ ਕੋਈ ਇਨਸਾਨ ਨਸ਼ਾ ਕਰਦਾ ਜਾਂ ਖਾਦਾ ਪੀਂਦਾ ਫੜਾ ਜਾਂਦਾ ਉਹਨੂੰ ਫੜ ਕੇ ਅੰਦਰ ਕੀਤਾ ਜਾਵੇ ਔਰ ਜਿਹੜਾ ਨਸ਼ਾ ਵੇਚਦਾ ਵਾ ਤਾਂ ਕੋਈ ਵੀ ਬੰਦਾ ਉਹਦੀ ਜਮਾਨਤ ਦੇਣ ਜਾਂਦਾ ਚਾਹੇ ਸਰਪੰਚਾ ਚਾਹੇ ਪੰਚਾਇਤ ਚਾਹੇ ਮੈਂਬਰ ਆ ਚਾਹੇ ਲੰਬੜ ਔਰ ਉਹਦੀ ਲੰਬੜਦਾਰੀ ਉਸੇ ਵਾਲੇ ਖਾਰਦਰ ਦਰਖਾਸਤ ਕੀਤੀ ਜਾਣੀ ਚਾਹੀਦੀ ਹੈ। ਹਾਂਜੀ ਸਾਹਿਬ ਅੱਜ ਸਾਡੇ ਪਿੰਡ ਜਿਹੜੀ ਪੈ ਯਾਤਰਾ ਚੱਲ ਰਹੀ ਸੀ ਯੁੱਧ ਨਸ਼ਿਆਂ ਵਿਰੁੱਧ ਤਹਿਤ ਅੱਜ ਸਾਡੇ ਪਿੰਡ ਰੰਦਾਵਾ ਸਾਹਿਬ ਡੀਡੀਪੀਓ ਸਾਹਿਬ ਐਸਪੀ ਸਾਹਿਬ ਸਾਰੇ ਐਸਐਚਓ ਸਾਹਿਬ ਉਹਨਾਂ ਨੇ ਵਿਜ਼ਿਟ ਕੀਤੀ ਆ ਤੇ ਸਾਡੇ ਪੂਰੇ ਨਗਰ ਨੂੰ ਸੌਂਚ ਚਾ ਕੇ ਗਏ ਕਿ ਨਾ ਹੀ ਕੋਈ ਨਸ਼ਾ ਵੇਚੇਗਾ ਤੇ ਨਾ ਹੀ ਵੇਚਣ ਵਾਲੇ ਦੀ ਕੋਈ ਸਪੋਰਟ ਕਰੇਗਾ ਤੇ ਜਿਹੜੇ ਨਸ਼ਾ ਕਰਦੇ ਨੇ ਜਿਹੜੇ ਮੇਰੇ ਨਾਲ ਦੇ ਨੌਜਵਾਨ ਪੀੜੀ ਦਲਦਲ ਚ ਫਸੀ ਆ ਉਹਨਾਂ ਨੂੰ ਵੀ ਉਹਨਾਂ ਨਸ਼ਾ ਸਿਡਾਓ ਕੇਂਦਰ ਵਿੱਚ ਵਧੀਆ ਤਰੀਕੇ ਨਾਲ ਉਹਨਾਂ ਦਾ ਟ੍ਰੀਟਮੈਂਟ ਕਰਾਉਣ ਦੀ ਉਹਨਾਂ ਨੇ ਬੇਨਤੀ ਕੀਤੀ ਆ ਤੇ ਉਹਨਾਂ ਨੇ ਸਾਨੂੰ ਬੜਾ ਮਾਣ ਹੈ ਉਹਨਾਂ ਦੇ ਕਿ ਜਿਹੜਾ ਇਹ ਸਾਡੇ ਚੱਲ ਰਿਹਾ ਵਾ ਯੁੱਧ ਨਸ਼ਿਆਂ ਵਿਰੁੱਧ ਭਗਵੰਤ ਮਾਨ ਜੀ ਨੇ ਜਿਹੜੀ ਸਾਡੇ ਤੇ ਚਲਾਈ ਹੋਈ ਹੈ ਮਹਮ ਇਸ ਵਿੱਚ ਸਾਡੇ ਪੂਰੇ ਨਗਰ ਨੇ ਸਹਿਯੋਗ ਦੇਣ ਦਾ ਸਾਥ ਪ੍ਰੋਮਿਸ ਕੀਤਾ ਹੈ ਜੀ ਧੰਨਵਾਦ ਫੋਲ ਤੁਸੀਂ ਦੇਖਿਆ ਇਹ ਸਭ ਸਾਡਾ ਪਿੰਡ ਸਾਰਾ ਪਿੰਡ ਸਪੋਰਟ ਕਰ ਰਿਹਾ ਹੈ ਕਿ ਨਾ ਅਸੀਂ ਨਸ਼ਾ ਵੇਚਣ ਦਵਾਂਗੇ ਤੇ ਨਾ ਹੀ ਵੇਚਣ ਵਾਲੇ ਦੀ ਸਪੋਰਟ ਕਰਾਂਗੇ ਪੂਰਾ ਨਗਰ ਮੇਰੇ ਨਾਲ